Welcome guys. ਸਤਿ ਸ਼੍ਰੀ ਅਕਾਲ ਨਮਸਕਾਰ ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ ਆਫ ਪੰਜਾਬ ਤੇ ਦੱਸ ਦਈਏ ਕਿ ਬੰਮਣੀ ਰੋਡ ਮੰਨੇ ਵਾਲਾ ਚੌਕ ਦੇ ਨਜ਼ਦੀਕ ਚੁਗ ਮੋਬਾਈਲ ਵਾਲੀ ਦੁਕਾਨ ਤੇ ਕੁਝ ਗੁੰਡਾ ਅਨਸਰਾਂ ਦੇ ਵੱਲੋਂ ਪੰਨ ਤੋੜ ਕੀਤੀ ਗਈ ਆ ਦੱਸ ਦਈਏ ਕਿ ਦਸਤਿਆਂ ਦੇ ਨਾਲ ਇਸ ਦੁਕਾਨ ਤੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਦੇ ਸੱਟਾਂ ਮਾਰੀਆਂ ਗਈਆਂ ਤੇ ਦੁਕਾਨਦਾਰ ਨੂੰ ਜੇਰੇ ਇਲਾਜ ਜਲਾਲਾਬਾਦ ਦੇ ਹਸਪੀਟਲ ਭੇਤੀ ਕਰਵਾਇਆ ਗਿਆ 12 ਮੁੰਡੇ ਆਏ ਨੇ ਜਖਮਾਂ ਦਾ ਦੁਕਾਨ ਤੇ ਬੜੇ ਨੇ ਮਾਰਨਾ ਸ਼ੁਰੂ ਕਰਤਾ ਸਾਡੇ ਤੋਂ ਨਿਯਮਤ ਬਾਅਦ ਪੁਲਿਸ ਨਿਕਲ ਗਿਆ 2 ਜਾਂ 3 ਮਿੰਟਾਂ ਨਾਲ ਆਈ ਜੀ ਸਰ ਕੋਈ ਲੱਗਿਆ ਪਤਾ ਕਿ ਜਿਹੜੇ ਮੂ ਬੰਨੇ ਹੂ ਬੰਨੇ ਸਾਰਿਆਂ ਨੇ ਮੂ ਬੰਨੇ ਸੀ ਤੇ ਅੰਦਰ ਕੌਣ ਕੌਣ ਸੀ ਮੌਜੂਦ ਦੁਕਾਨਾਂ ਕੱਲਾ ਮੌਜੀ ਕੱਲਾ ਬੈਠਾ ਜੀ ਸੀ ਬਗਲਾ ਹੀ ਭੱਜ ਕੇ ਮਗਰ ਗਿਆ ਤੇ ਆਰਡਰੋਂ ਨਿਕਲ ਗਿਆ ਮੁੰਡੇ ਦਾ ਕੀ ਨਿਆ ਦੁਕਾਨ ਵਾਲੇ ਦਾ ਮੋਟੇ ਚਾਰ ਸੱਚੀ ਸੱਚੀ ਆਜ ਦਗਰ ਤਾੜ ਕੇ ਦਗਰ ਤੇ ਭੱਜੇ بڑے ਮੁੰਡਿਆਂ ਨੂੰ ਡਾਕਟਰ ਬਣਿਆ ਲੈਣਾ ਨੂੰ ਮੁੰਡੇ ਨਿਕਲ ਗਿਆ ਪਛਾਦੇ ਤੇ ਆਏ ਸੀ ਕਿ ਮੁੰਡੇ ਮੋਟਰਸਾਈਕਲ ਚੱਲ ਗਿਆ ਇਹਨਾਂ ਐਸਐਸ ਗਾਣ ਅੱਧਰ ਵੜ ਕੇ ਕਾਲਾ ਮੋਟਰਸਾਈਕਲ ਆਫਾ ਕਿੰਨੇ ਜਣੇ ਸੀ ਜਿਨ੍ਹਾਂ ਦੇ ਵੇਲੇ 12 ਜਣੇ ਜੀ 10 12 ਜਣੇ ਹੋਰ ਕੋਈ ਨੁਕਸਾਨ ਹੋਇਆ ਹੋਇਆ ਸਾਰੀ ਦੁਕਾਨ ਭੰਗ ਗਈ ਜੀ ਅੱਛਾ ਦੁਕਾਨ ਮਾਲਕ ਦੇ ਨਾ ਬਾਰੇ ਸੱਟ ਸਾਡਾ ਲੱਗਿਆ ਨਾਪਤਾ ਲੈ ਗਿਆ ਜੀ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਹੈ ਮਸਲੇ ਦੀ ਕੋਈ ਕੋਈ ਦਲਾਸ ਉਹ ਮੈਂ ਲਾ ਕੇ ਜੀ ਜਾ ਕੇ ਉੱਪਰ ਆ ਕੇ ਗੱਲ ਕੀਤੀ ਆ ਕਰਕੇ ਫੋਨ ਫੋਨ ਭਾਈ ਜੀ ਕੀ ਲੱਗਦਾ ਕਿ ਸ਼ਰਿਆਮ ਚਿੱਤੇ ਸ਼ਰਿਆਮ ਜੀ ਸ਼ਰਿਆਮ ਗੁਰਨਾ ਦਾ ਜੀ ਸ਼ਰਿਆਮ ਕੀ ਕਹਿਣਾ ਚਾਹੋ ਤੇ ਕੋਈ ਨਹੀਂ ਸਾਹ ਦੇ ਕੋ ਨੂੰ ਸਾਹਿਬ ਜਿੰਨੇ ਵਾਲਾ ਜੀ ਰੱਖਦੇ ਮੁੰਡੇ ਜੌਂਟੀਆਂ ਬਣਾ ਕੇ ਆ ਜਾਂਦੇ ਫਟੇ ਚੱਲ ਜਾਂਦੇ ਨੇ ਕੁਝ ਨਹੀਂ ਰੁਕਿੰਦਾ ਬਾਅਦ ਚ ਇਹਨਾਂ đủੀ ਕਾਰਵਾਈ ਹੋਣੀ ਚਾਹੀਦੀ ਹੈ। ਕੀ ਕਹਿਣਾ ਤੁਸੀਂ ਮੌਕੇ ਤੇ ਪਹੁੰਚੋ। ਆ ਦੇਖੋ ਜੀ ਮਾੜੇ ਆਨਸਰਾਂ ਨੂੰ ਅਸੀਂ ਬਿਲਕੁਲ ਠੱਲ ਪਾਵਾਂਗੇ। ਇਹਦੇ ਵਿੱਚ ਅਜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਕੋਈ ਹੋ ਸਕਦਾ ਪੁਰਾਣਾ ਝਗੜਾ ਹੋਵੇ। ਜੀ। ਔਰ ਜਿਸ ਵਜ੍ਹਾ ਕਰਕੇ ਜਿਹੜਾ ਮਿਸਅਪਰੀਂਗ ਹੋਈ ਹੈ। ਜਿਸ ਲੜਕੇ ਨਾਲ ਝਗੜਾ ਸੀਗਾ। ਉਹਨੂੰ ਫਾਜ਼ਿਲਕਾਰ ਰੈਫਰ ਕਰ ਦਿੱਤਾ। ਜੀ। ਉਹਦਾ ਬਿਆਨ ਕਲਮ ਬੰਦ ਕਰਕੇ ਉਹਦੇ ਨੂੰ ਪੁੱਛਗਿਸ਼ ਕਰਦੇ ਅਸੀਂ। ਪਰ ਜੋਇਨਨਾ ਨੇ ਵੀ ਇਹ ਕੀਤਾ। ਉਹਨਾਂ ਦਾ ਖਰਾ ਬਿਲਕੁਲ ਸਖਤ ਡੋਲਰ। ਪਹਿਲਾਂ ਤੁਸੀਂ ਜੁਆਇਨ ਕੀਤਾ। ਦੋ ਦਿਨ ਪਹਿਲਾਂ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਕਿਸੇ ਵੀ ਸ਼ਰਾਰਤੀ ਆਨਸਰ ਨੂੰ ਜੀ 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 ਚਾਹੇ ਉਹ ਨਸ਼ੇ ਦਾ ਸਦਾਕਰ ਹੋਵੇ ਜਾਂ ਕਿਸੇ ਤਰ੍ਹਾਂ ਦਾ ਲੁੱਟਖੋਹ ਵਾਲੇ ਹੋਣ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਪਰ ਸ਼ਰੇਆਮ ਇੱਕ ਦੁਕਾਨ ਨੂੰ ਜਿਹੜਾ ਭੰਨ ਤੋੜ ਕੀਤੀ ਜਾਣੀ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਕਿਉਂਕਿ ਆਸ-ਪਾਸੇ ਵੀ ਸਹਿਮ ਦਾ ਮਾਹੌਲ ਬਣ ਜਾਂਦਾ ਜੀ ਜੀ ਪਰ ਤੁਸੀਂ ਕਿਸ ਤਰ੍ਹਾਂ ਇਸ ਨੂੰ ਰੋਕੋ ਆ ਦੇਖੋ ਜੀ ਇਹ ਤਾਂ ਹੁਣ ਨੈਚੁਰਲੀ ਆ ਵੀ ਜਦੋਂ ਲੜਾਈ ਝਗੜੇ ਹੁੰਦੇ ਭੰਨ ਤੋੜ ਵੀ ਹੁੰਦੀ ਆ ਸਾਰਾ ਕੁਝ ਹੁੰਦਾ ਜੀ ਬਟ ਬਾਦ ਦੇ ਵਿੱਚ ਜੋ ਵੀ ਅਸੀਂ ਉਹਨਾਂ ਤਫ਼ਤੀਸ਼ ਕਰਕੇ ਜੋ ਵੀ ਮਾੜੇ ਅਨਸਰ ਹੈਗੇ ਜੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਜੋ ਅੱਗੇ ਤੋਂ ਇਹਨਾਂ ਮਾੜੇ ਅਨਸਰਾਂ ਨੂੰ ਅਸੀਂ ਠੱਲ ਪਾ ਸਕੀਏ ਬਿਨਾਂ ਕਿਸੇ ਸ਼ੱਕ ਦੇ ਨਿਰਪੱਖ ਜਾਂਚ ਕਰਕੇ ਜਿਨ੍ਹਾਂ ਦਾ ਵੀ ਇਸ ਵਿੱਚ ਹੱਥ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਪ੍ਰੋਸ਼ਾਸਧਾ ਉਹ ਕੋਈ ਸੀਸੀਟੀਵੀ ਤਸਵੀਰਾਂ ਵੀ ਕੋਈ ਸਾਹਮਣੇ ਮਿਲੀਆਂ ਫੁਲਾਈ ਜੀ ਉਹ ਸੀਸੀਟੀਵੀ ਕੈਮਰਾ ਜਿਹੜੀ ਫੁਟੇ ਦੇ ਕਢਾਈ ਆ ਸੀ ਔਰ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਕੁਝ ਲੜਕੇ ਆ ਥਾਚ ਕੋ ਡਾਂਗਾ ਛੋਟੇ ਹੈਗੇ ਨੇ ਮੂੰਹ ਬੰਨੇ ਹੋਏ ਨੇ ਆ ਜਿਨ੍ਹਾਂ ਨੂੰ ਅਸੀਂ ਜਲਦੀ ਪਛਾਣ ਕਰਵਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੋਈ ਦੇਹਦਾਰ ਹਥਿਆਰ ਵੀ ਸੀਗਾ ਉਹਨਾਂ ਦੇ ਨੇ ਹਜੇ ਮੈਂ ਚੈਲਿਕਾ ਜੀ ਉਹਦੇ ਵਿੱਚ ਕੁਝ ਇੱਕ ਹੈਗੇ ਨੇ ਉਹਨਾਂ ਦੀ ਜਾਣ ਪਛਾਣ ਕਰਵਾ ਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੀ ਸਾਡੀ ਦੁਕਾਨਦਾਰ ਕੱਟੇ ਨੇ ਟੋਡਾ ਕੀ ਕਦਮ ਹੈ ਤੇ ਕੀ ਕਹਿਣਾ ਹੈ ਸੀਸੀਟੀਵੀ ਫੋਟੋਆਂ ਹੀ ਵੇਖ ਰਹੇ ਆ ਜਿਹੜੇ ਜਿਹੜੇ ਬੰਦੇ ਦੀ ਪਛਾਣ ਆਈ ਉਹਦੇ ਤੇ ਕਾਰਵਾਈ ਕਰਾਂਗੇ ਡੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਔਰ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ ਹੁਣ ਸਾਨੂੰ ਉਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਵਾਇਆ ਕਿ ਜਿਹੜੀ ਵੀ ਕਾਨੂੰਨੀ ਕਾਰਵਾਈ ਬਣੀ ਅਸੀਂ ਠੋਕੇ ਕਰਾਂਗੇ। ਕਹਿੰਦੇ ਨੇ ਦੁਕਾਨ ਮਾਲਕ ਸੱਟਾਂ ਤੇ ਲੱਗਈਆਂ ਨੇ ਉਹਨਾਂ ਦੇ ਵੱਲੋਂ ਨੌਜਵਾਨਾਂ ਦੇ ਦੁਆਰਾ। ਸੱਟਾਂ ਵੀ ਲੱਗੀਆਂ ਨੇ ਦੁਕਾਨਦਾਰ ਨੂੰ। ਹਾਂਜੀ ਹਾਂਜੀ ਸਿਰ ਤੇ ਕੋਈ ਸੱਟਾਂ ਨਹੀਂ ਹੈ ਜਿਨ੍ਹਾਂ ਤੇ ਟਾਂਕੇ ਵੀ ਸਿਰ ਤੇ ਲੱਗੇ ਆ ਔਰ ਕੁਝ ਲੱਤ ਤੇ ਸੱਟਾਂ ਨੇ ਤੇ ਕੁਝ ਬਾਹ ਦੇ ਵੀ ਲੱਗਦਾ ਸ਼ਾਇਦ ਜਿਵੇਂ ਫੈਕਚਰ ਗਿਆ। ਉਹਨਾਂ ਨੂੰ ਸੋ ਰੈਫਰ ਕਰ ਦਿੱਤਾ ਗਿਆ। ਬਾਕੀ ਪੁਲਿਸ ਨਾਲ ਗੱਲ ਚੱਲ ਰਹੀ ਹੈ। ਜੋ ਵੀ ਬੰਦੀ ਕਾਰਵਾਈ ਕੋਸ਼ਿਸ਼ ਕਰੇਗੀ ਜਿਸ ਤਰ੍ਹਾਂ ਤੁਸੀਂ ਪਹੁੰਚ ਪਹਿਲਾਂ ਵੀ ਤੁਸੀਂ ਇਸੇ ਪਹੁੰਚ ਜਦੋਂ ਇਹ ਨੁਕਸਾਨ ਹੋਇਆ ਉਸ ਤੋਂ ਬਾਅਦ ਹੁਣ ਆਏ ਹੁਣ ਪਹਿਲਾਂ ਵੀ ਆਏ ਸੀ ਅਸੀਂ ਪਹਿਲਾਂ ਸਿੱਧਾ ਹਸਪੀਟਲ ਹੀ ਗਏ ਸੀ ਜਦੋਂ ਸਾਨੂੰ ਫੋਨ ਆਇਆ ਹੁਣ ਉਸ ਤੋਂ ਬਾਅਦ ਆ ਕੇ ਮੌਕੇ ਦਾ ਜਾਇਜ਼ਾ ਲਿਆ ਹੈ ਜਾਇਜ਼ਾ ਤੁਸੀਂ ਲਿਆ ਇੱਕ ਤਾਂ ਪੰਨ ਤੋੜ ਹੋਈ ਹੈ ਕਿ ਹੋਰ ਵੀ ਨੁਕਸਾਨ ਹੋਇਆ ਹੈ ਲੱਗ ਰਿਹਾ ਜੀ ਕਾਫੀ ਜ਼ਿਆਦਾ ਨੁਕਸਾਨ ਹੈ ਕੁਝ ਮੋਬਾਈਲ ਵੀ ਉਹ ਮਾਲਕ ਵੱਲੋਂ ਕਹੇ ਜਾ ਰਹੇ ਕੁਝ ਗਾਇਬ ਨੇ ਵਿੱਚੋਂ ਜੀ ਹੋਰ 7-8 ਬੰਦੇ ਸੀ ਇੱਕ ਦੋ ਬੰਦਿਆਂ ਦੀ ਕੋਈ ਮਾੜੀ-ਮੋਟੀ ਵੈਰੀਫਿਕੇਸ਼ਨ ਦੀ ਲੱਗ ਰਹੀ ਹੈ ਬਾਕੀਆਂ ਦੀ ਪਛਾਣ ਨਹੀਂ ਆ ਰ ਸਾਨੂੰ ਵੈਸੇ ਡੀਐਸਪੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਉਹਨਾਂ ਨੇ ਕਿਹਾ ਜਰੀ ਦੀ ਕਾਰਵਾਈ ਬੰਦੀ ਹੈ ਮੌਕੇ ਤੇ ਕੀਤੀ ਜਾਵੇਗੀ ਜਿਸ ਤਰ੍ਹਾਂ ਦੱਸ ਰਹੇ ਵੀ ਪਹਿਲਾਂ ਵੀ ਇਹਨਾਂ ਦੀ ਕੋਈ ਰਿਪੋਰਟ ਦੋ ਚਾਰ ਦਿਨ ਪਹਿਲਾਂ ਮੈਨੂੰ ਨਹੀਂ ਜਿਹੜਾ ਇਹਨਾਂ ਚੀਜ਼ਾਂ ਮਰੇ ਪਤਾਗਾ ਮੈਂ ਤਾਂ ਜੋ ਅੱਜ ਮੌਕੇ ਤੇ ਪਤਾ ਲੱਗਿਆ ਮੌਕੇ ਦੀ ਵਾਰਦਾਤ ਸਾਡੀ ਸਾਰੀ ਟੀਮ ਤੇ ਪਹੁੰਚੀ ਹੋਈ ਹੈ ਬਾਕੀ ਚਲੋ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਪੁਲਿਸ ਨੇ ਕੀਤਾ ਕਿਸ ਤਰ੍ਹਾਂ ਦੇਖਣਾ ਚਿੱਟੇ ਦਿਨੀ ਬਹੁਤ ਮਾੜੀ ਕਰਨਾ ਜੀ ਨੰਗਾ ਚਿੱਟਾ ਹੀ ਰਹਿ ਗਈ ਚੀਜ਼ ਹੋਈ ਪਈ ਹੈ ਤੁਹਾਡੇ ਸਾਹਮਣੇ ਹੈ ਤੁਸੀਂ ਆਪ ਹੀ ਫੁਟੇਜ ਵੇਖਿਆ ਨੇ ਤਲਵਾਰਾਂ ਗੰਡਾਸੇ ਲੈ ਕੇ ਆ ਕੇ ਦੁਕਾਨਦਾਰ ਦੇ ਦੁਕਾਨਦਾਰ ਬਿਲਕੁਲ ਸੇਫ ਨਹੀਂ ਨਜ਼ਰ ਆ ਰਿਹਾ ਜੀ ਸਾਰੇ ਆਮ ਸਾਰੇ ਜਿਹੜਾ ਚਿੱਟੇ ਦੇਣਾ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਉਹ ਉਹਨ ਪ੍ਰੋਪਰ ਇਨਵੈਸਟੀਗੇਸ਼ਨ ਕਰਨਗੇ ਔਰ ਪ੍ਰੋਪਰ 100% ਸਾਰਿਆਂ ਨੂੰ ਦੱਸਿਆ ਜਾਊਗਾ ਕੀ ਮਸਲਾ ਹੈ ਥੈਂਕ ਯੂ